ਪੰਜਾਬ ਪੰਜਾਬ ਨਹੀਂ ਰਹਿਣਾ। ਹੁਣ ਵੀ ਤੁਸੀਂ ਦੇਖੋ, ਜ਼ਿਮੀਂਦਾਰਾਂ ਦੇ ਟਰੈਕਟਰ ਪੰਦਰਾਂ ਵੀਹ ਵੀਹ ਲੱਖ ਦੇ ਆ। ਜ਼ਿਮੀਂਦਾਰ ਤੇ ਗਾਣੇ ਕਿਹੜੇ ਲੱਗੇ? ਭੋਜਪੁਰੀ ਲਾ ਕੇ ਹੁੱਲੜਬਾਜੀ ਕਰਦੇ ਤੁਰੇ ਉਹ। ਔਰ ਸਾਡੇ ਜਦੋਂ ਦੇਖਦੇ ਆ ਤਿਉਹਾਰ, ਸਾਨੂੰ ਤਾਂ ਇਹਨਾਂ ਦੇ ਤਿਉਹਾਰ ਨਜ਼ਰ ਆਉਂਦੇ ਹੁਣ ਸਾਡੇ ਆਲੇ ਦੁਆਲੇ। ਸਾਡੇ ਪੰਜਾਬੀ ਤਿਉਹਾਰ ਕਿੱਥੇ ਗਏ? ਆ ਇੱਕ ਸਾਡੇ ਮੇਲਾ ਹੋਇਆ ਸੂਸਾਂ ਦਾ, ਉਹਦੇ ਬਾਰੇ ਬੜੀ ਖਬਰ ਚੱਲੀ ਸੋਸ਼ਲ ਮੀਡੀਆ ਤੇ ਵੀ, ਵੀ ਉਹ ਮੇਲਾ ਲੱਗ ਹੀ ਨਹੀਂ ਰਿਹਾ ਸੀ ਪੰਜਾਬੀਆਂ ਦਾ ਵੀਰ ਮੇਰੇ, ਉਹ ਲੱਗ ਰਿਹਾ ਸੀ ਜਿੱਦਾਂ ਯੂਪੀ ਬਿਹਾਰੀਆਂ ਦਾ ਹੁੰਦਾ। ਅੱਜ ਵੀ ਜਿਹੜੇ ਇਸ ਇਸ਼ੂ ਤੇ ਸਾਡੇ ਪੰਜਾਬੀ ਸਾਥ ਦੇ ਰਹੇ ਆ, ਉਹ ਸਿਰਫ ਇਸ ਕਰਕੇ ਬੋਲ ਰਹੇ ਆ ਕਿਉਂਕਿ ਉਹਨਾਂ ਦੇ ਘਰ 'ਚ ਇਹੋ ਜਿਹੀ ਘਟਨਾ ਅਜੇ ਨਹੀਂ ਵਾਪਰੀ। ਜਦੋਂ ਵਾਪਰੀ ਆ ਤਾਂ ਬਿਲਕੁਲ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹਨੇ ਪਿੱਟ ਪਿੱਟ ਕੇ ਵੀ ਕਹਿਣਾ, ਰੋ ਰੋ ਕੇ ਵੀ ਕਹਿਣਾ ਜੇ ਇਦਾਂ ਦੀ ਘਟਨਾ ਕਿਤੇ ਉਹਨਾਂ ਨਾਲ ਵਾਪਰ ਗਈ। ਰੱਬ ਕਰੇ ਇਦਾਂ ਦਾ ਦੁਖਾਂਤ ਕਿਸੇ ਨਾਲ ਨਾ ਹੋਵੇ ਕਦੇ, ਪਰ ਇਹ ਜਦੋਂ ਜਿਹਦੇ ਨਾਲ ਵਾਪਰਦੀ ਆ ਨਾ, ਸਿਰਫ ਉਹਦਾ ਹੀ ਦੁੱਖ ਰਹਿ ਜਾਂਦਾ ਯਾਰ। ਇੱਕ ਗੱਲ ਸੁਰਿੰਦਰ, ਸਿਰਫ ਉਹਦਾ ਹੀ ਦਰਦ ਹੋਆ ਇਕੱਲੇ ਦਾ, ਬੱਚੇ ਦਾ, ਜਿਹੜੇ ਪੇਰੈਂਟਸ ਆ ਉਹਦੇ ਉਹੀ। ਇਹਦਾ ਮਤਲਬ ਜੇ ਜਿਹਦਾ ਦੁੱਖ, ਅਸੀਂ ਤਾਂ ਯਾਰ ਪੰਜਾਬੀ ਲੋਕ ਇਸ ਗੱਲ ਨਾਲ ਜਾਣੇ ਜਾਂਦੇ ਆ ਵੀ ਸਾਡੇ ਕੋਈ ਗੁਆਂਢ 'ਚ ਭੁੱਖਾ ਨਹੀਂ ਸੌਂ ਸਕਦਾ, ਸਾਡੇ ਤਾਂ ਕੋਈ ਨੇੜੇ ਤੇੜੇ ਦੁੱਖ 'ਚ ਹੋਵੇ ਅਸੀਂ ਸਾਰੇ ਸ਼ਰੀਕ ਹੋ ਜਾਈਦਾ, ਫਟਾਫਟ ਗੱਡੀਆਂ ਚੱਕ ਕੇ ਚੱਲ ਜਾਈਦਾ, ਜੇ ਐਂਬੂਲੈਂਸ ਨਹੀਂ ਪਾ ਕੇ ਮਰੀਜ਼ ਦੌੜ ਜਾਈਦਾ ਗੁਆਂਢ 'ਚ। ਅਸੀਂ ਤਾਂ ਜਾਣੇ ਜਾਂਦੇ ਵੀ ਲੋਕਾਂ ਦੀ ਜਾਨ ਬਚਾਉਣ ਲਈ ਆਪਣੀਆਂ ਕੁਰਬਾਨੀਆਂ ਕਰਤੀਆਂ ਇੱਥੇ। ਅੱਜ ਅਸੀਂ ਕੀ ਕਰ ਰਹੇ ਹਾਂ ਯਾਰ? ਇੱਕ ਬੱਚੇ ਨਾਲ ਮਾਸੂਮ ਨਾ ਹੋਇਆ ਉੱਤੇ ਰਾਜਨੀਤੀ ਹੋ ਰਹੀ ਹੈ, ਔਰ ਤੁਸੀਂ ਕਿੱਧਰ ਕਿਸ ਕਰਕੇ ਪੱਖ ਕਰਦੇ ਹੋ ਉਹਨਾਂ ਦੇ ਪੱਖ 'ਚ ਭੁਗਤ ਰਹੇ ਹੋ? ਕੱਲਾ ਜੇ ਤੁਹਾਡਾ ਪੰਜਾਬ ਬਚੂਗਾ, ਤੁਸੀਂ ਸੇਫ ਰਹੋਗੇ, ਤਾਂ ਹੀ ਤਾਂ ਤੁਸੀਂ ਤੁਸੀਂ ਜੀ ਸਕੋਗੇ ਨਾ। ਜਦ ਤੁਸੀਂ ਨਹੀਂ ਸੇਫ ਹੋਵੋਗੇ ਤਾਂ ਕੀ ਕਰ ਲਓਗੇ ਕਿਸੇ ਦਾ? ਪ੍ਰਵਾਸੀਆਂ ਨੂੰ ਕੀ ਕਰ ਲਓਗੇ?